ਜਿਹੜੀਆਂ ਇੰਡਸਟਰੀਆਂ ਲੱਗ ਰਹੀਆਂ ਨੇ, ਉਹ ਸਾਰੀਆਂ ਇੰਡਸਟਰੀਆਂ ਦੇ ਵਿੱਚੋਂ ਸਾਰਾ ਜ਼ਹਿਰੀਲਾ ਜਿਹੜੇ ਉਹਦੇ ਤੱਤ ਨੇ, ਉਹ ਸਾਰੇ ਪਾਣੀਆਂ ਦੇ ਵਿੱਚ, ਹਵਾ ਦੇ ਵਿੱਚ ਕੱਢੇ ਜਾ ਰਹੇ ਨੇ ਤੇ ਉਹਦੇ ਕਰਕੇ ਸਾਨੂੰ ਲੋਕਾਂ ਲੋਕ ਜਿਹੜੇ ਨੇ ਉਹਨਾਂ ਨੂੰ ਅੱਜ ਨੁਕਸਾਨ ਹੋ ਰਿਹਾ ਵੱਡਾ। ਅੱਜ ਉਹ ਇੰਡਸਟਰੀ ਲਾ ਰਹੀਆਂ ਨੇ ਲੇਬਰ ਕਨੂੰਨਾਂ ਨੂੰ ਛਿੱਕੇ ਟੰਗ ਕੇ। ਵੈਸੇ ਤਾਂ ਕੇਂਦਰ ਵਾਲੀ ਸਰਕਾਰ ਨੇ ਲੇਬਰ ਕਾਨੂੰਨ ਹੀ ਬਦਲਤੇ। ਵੱਡੇ ਵੱਡੇ ਅਰਬਪਤੀ ਨੇ, ਵੱਡੇ ਵੱਡੇ ਲੱਖਪਤੀ ਨੇ, ਜਿਹੜਾ ਪੈਸਾ ਚੜਾਉਂਦਾ ਉਹਨੂੰ ਐਨਓਸੀ ਝੱਟ ਮਿਲ ਜਾਂਦੀ ਹੈ। ਫੈਕਟਰੀ ਮਾਲਕ ਨੇ ਜਿਹੜੇ ਇਹ ਕਰਜ਼ੇ ਵੀ ਲੈ ਕੇ ਨਹੀਂ ਮੋੜਦੇ, ਇਹਨਾਂ ਵਿੱਚੋਂ ਇਹਨਾਂ ਦੇ ਫੈਕਟਰੀਆਂ ਦੇ ਅੰਦਰ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਕਿੰਨੀਆਂ ਮਾੜੀਆਂ ਹਾਲਤਾਂ 'ਚ ਲੋਕਾਂ ਨੂੰ ਕੰਮ ਕਰਨਾ ਪੈਂਦਾ ਹੈ ਤੇ ਉੱਤੋਂ ਦੀ ਇਹ ਜਿਹੜੀਆਂ ਵੀ ਟਰੀਟਮੈਂਟ ਕਰਕੇ ਬਾਹਰ ਜਿਹੜਾ ਪ੍ਰਦੂਸ਼ਣ ਕਰ ਰਹੇ ਨੇ, ਉਹਦੇ ਉੱਤੇ ਇਹਨਾਂ ਉੱਤੇ ਕੋਈ ਕਾਰਵਾਈਆਂ ਨਹੀਂ ਹੋ ਰਹੀਆਂ। ਕੋਈ ਜੇ ਲੋਕ ਇਕੱਠੇ ਨੇ ਤਾਂ ਮਸਲੇ ਦੇ ਹੱਲ ਲੋਕਾਂ ਨੇ ਕਰਾਏ ਨੇ।
ਲੁਧਿਆਣਾ ਦੇ ਬੁੱਢਾ ਨਾਲਾ ਦੇ ਸਬੰਧ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ, ਇਸੇ ਨੂੰ ਲੈ ਕੇ ਸਾਡੇ ਨਾਲ ਐਡਵੋਕੇਟ ਅਮਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅਮਨ, ਕਿਵੇਂ ਦੇਖਦੇ ਹੋ ਟੈਕਨੀਕਲ ਪੱਖ ਤੋਂ ਜਿਸ ਤਰੀਕੇ ਦੇ ਨਾਲ ਕਈ ਦਹਾਕੇ ਪੁਰਾਣਾ ਮਸਲਾ ਹੈ ਬੁੱਢੇ ਨਾਲੇ ਦਾ, ਬਹੁਤ ਸਾਰੇ ਇਲਾਕੇ ਪ੍ਰਭਾਵਿਤ ਹੋਏ ਨੇ ਇਸ ਦੇ ਨਾਲ, ਕਿਵੇਂ ਦੇਖਦੇ ਹੋ ਤਮਾਮ ਸਾਰੀਆਂ ਚੀਜ਼ਾਂ ਨੂੰ?
ਦੇਖੋ ਜੀ, ਪ੍ਰਦੂਸ਼ਣ ਬਹੁਤ ਲੰਬੇ ਸਮੇਂ ਤੋਂ ਹੋ ਰਿਹਾ ਵਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਜਿਹੜੇ ਦਰਿਆ ਦਰਿਆ ਨੇ, ਜਿਹੜੇ ਲੋਕਾਂ ਦੇ ਮਤਲਬ ਇੱਕ ਬੁਨਿਆਦੀ ਅਧਿਕਾਰ ਹੁੰਦਾ ਕਿਸੇ ਵੀ ਬੰਦੇ ਦਾ, ਉਹਨੂੰ ਜ਼ਿੰਦਗੀ ਜਿਉਣ ਦਾ ਅਧਿਕਾਰ ਹੈ ਤੇ ਜਿਉਣ ਦੇ ਲਈ ਤੁਹਾਨੂੰ ਸਾਫ਼ ਹਵਾ, ਸਾਫ਼ ਪਾਣੀ ਦੀ ਲੋੜ ਹੈ। ਪਰ ਸਾਡੀਆਂ ਸਰਕਾਰਾਂ ਕੀ ਕਰ ਰਹੀਆਂ ਨੇ ਅੱਜ? ਅੱਜ ਉਹ ਇੰਡਸਟਰੀ ਲਾ ਰਹੀਆਂ ਨੇ ਲੇਬਰ ਕਨੂੰਨਾਂ ਨੂੰ ਛਿੱਕੇ ਟੰਗ ਕੇ। ਵੈਸੇ ਤਾਂ ਕੇਂਦਰ ਵਾਲੀ ਸਰਕਾਰ ਨੇ ਲੇਬਰ ਕਾਨੂੰਨ ਹੀ ਬਦਲਤੇ, ਪਰ ਜਿਹੜੀਆਂ ਇੰਡਸਟਰੀਆਂ ਲੱਗ ਰਹੀਆਂ ਨੇ, ਉਹ ਸਾਰੀਆਂ ਇੰਡਸਟਰੀਆਂ ਦੇ ਵਿੱਚੋਂ ਸਾਰਾ ਜ਼ਹਿਰੀਲਾ ਜਿਹੜੇ ਉਹਦੇ ਤੱਤ ਨੇ, ਉਹ ਸਾਰੇ ਪਾਣੀਆਂ ਦੇ ਵਿੱਚ, ਹਵਾ ਦੇ ਵਿੱਚ ਕੱਢੇ ਜਾ ਰਹੇ ਨੇ ਤੇ ਉਹਦੇ ਕਰਕੇ ਸਾਨੂੰ ਲੋਕਾਂ ਲੋਕ ਜਿਹੜੇ ਨੇ ਉਹਨਾਂ ਨੂੰ ਅੱਜ ਨੁਕਸਾਨ ਹੋ ਰਿਹਾ ਵੱਡਾ। ਇਸੇ ਕਰਕੇ ਅੱਜ ਇਹ ਮੋਰਚਾ ਹੈ ਜਿਹਦੇ ਵਿੱਚ ਅੱਡ ਅੱਡ ਸ਼ਖਸੀਅਤਾਂ ਨੇ, ਅੱਡ ਅੱਡ ਜਥੇਬੰਦੀਆਂ ਨੇ, ਜਿਹੜੇ ਲੋਕ ਇਸੇ ਗੱਲ ਦਾ ਵਿਰੋਧ ਕਰ ਰਹੇ ਆ ਵੀ ਮੁੱਖ ਤੌਰ ਤੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਅੱਜ ਵੀ ਲੋਕਾਂ ਨੂੰ ਚੰਗਾ ਸਾਫ਼ ਹਵਾ ਪਾਣੀ ਦੇਵੇ। ਤੇ ਜੇ ਸਰਕਾਰ ਇਹਦੇ ਵਿੱਚ ਫੇਲ ਹੁੰਦੀ ਹੈ, ਜੇ ਸਰਕਾਰ ਆਪਦੇ ਵੱਡੇ ਵੱਡੇ ਫੈਕਟਰੀਆਂ ਵਾਲੇ ਮਾਲਕਾਂ ਦੇ ਮੁਨਾਫਿਆਂ ਬਾਰੇ ਸੋਚਦੀ ਹੈ, ਆਮ ਲੋਕਾਂ ਦੀਆਂ ਜ਼ਿੰਦਗੀਆਂ ਬਾਰੇ ਨਹੀਂ ਸੋਚਦੀ, ਤਾਂ ਫਿਰ ਇਹ ਲੋਕਾਂ ਦੇ ਜ਼ਿੰਮੇ ਆ ਜਾਂਦਾ ਸੰਘਰਸ਼।
ਮਸਲਾ ਕੋਈ ਦੋ ਚਾਰ ਸਾਲ ਪਹਿਲਾਂ ਦਾ ਨਹੀਂ, ਮਸਲਾ ਚਾਲੀ ਸਾਲ ਪਹਿਲਾਂ ਦਾ ਹੈ। ਕੀ ਲੱਗਦਾ ਕਿ ਪਹਿਲਾਂ ਪਹਿਲੀਆਂ ਜਿਹੜੀਆਂ ਸਰਕਾਰਾਂ ਰਹੀਆਂ ਨੇ ਉਹਨਾਂ ਦੀ ਕਾਰਗੁਜ਼ਾਰੀ ਫੇਲੀਅਰ ਮੰਨਿਆ ਜਾਵੇ?
ਬਿਲਕੁਲ ਜੀ, ਸਾਰੀਆਂ ਸਰਕਾਰਾਂ ਫੇਲ ਰਹੀਆਂ ਨੇ। ਹੁੰਦਾ ਕੀ ਹੈ, ਹੁਣ ਤੁਸੀਂ ਇਹ ਦੇਖੋ ਵੀ ਭਾਵੇਂ ਉਹ ਕਾਂਗਰਸ ਹੈ, ਭਾਵੇਂ ਅਕਾਲੀ ਹੈ, ਭਾਵੇਂ ਹੁਣ ਆਮ ਆਦਮੀ ਵਾਲੇ, ਇਹਨਾਂ ਦੀਆਂ ਇਲੈਕਸ਼ਨਾਂ ਦੀਆਂ ਕੰਪੇਨਾਂ ਵੇਲੇ ਕਰੋੜਾਂ ਰੁਪਈਆ ਖਰਚਦੇ ਆ। ਉਹ ਪੈਸਾ ਆਉਂਦਾ ਕਿੱਥੋਂ ਹੈ? ਉਹ ਸਾਰਾ ਪੈਸਾ ਇਹੀ ਤਾਂ ਮਾਲਕਾ ਮਾਲਕ ਹੀ ਨੇ ਨਾ, ਇਹੀ ਚੜਾਵਾ ਚੜਾਉਂਦੇ ਨੇ ਇਹਨਾਂ ਨੂੰ। ਅਸੀਂ ਉਹ ਦੇਖਿਆ ਪਿਛਲੇ ਸਮੇਂ ਦੇ ਵਿੱਚ ਵੀ ਕੇਂਦਰ ਸਰਕਾਰ ਨੂੰ ਵੀ ਕਿੱਡੇ ਵੱਡੇ ਇਲੈਕਟੋਰਲ ਬੌਂਡਸ ਦੇ ਰਾਹੀਂ ਉਹਨਾਂ ਨੇ ਕਿੰਨੇ ਫੰਡ ਇਕੱਠੇ ਕੀਤੇ ਨੇ। ਉਹ ਸਾਰੇ ਕੌਣ ਨੇ? ਵੱਡੇ ਵੱਡੇ ਅਰਬਪਤੀ ਨੇ, ਵੱਡੇ ਵੱਡੇ ਲੱਖਪਤੀ ਨੇ। ਜਿਹੜਾ ਪੈਸਾ ਚੜਾਉਂਦਾ ਉਹਨੂੰ ਐਨਓਸੀ ਝੱਟ ਮਿਲ ਜਾਂਦੀ ਹੈ। ਉਹਦੇ ਸਾਰੇ ਜਿਹੜੇ ਚੀਜ਼ਾਂ ਨੇ ਉਹਨੂੰ ਸਾਰੀਆਂ ਫਾਰਮੈਲਿਟੀਆਂ ਵੀ ਪੂਰੀਆਂ ਕਰਨੀਆਂ ਨਹੀਂ ਪੈ ਰਹੀਆਂ। ਇਸ ਵੇਲੇ ਪੰਜਾਬ ਸਰਕਾਰ ਵੀ ਭਗਵੰਤ ਮਾਨ ਇਹੀ ਕਰ ਰਹੀ ਹੈ। ਇੱਥੇ ਹੁਣ ਲੁਧਿਆਣੇ ਜ਼ਿਲ੍ਹੇ ਦੀ ਵੀ ਗੱਲ ਕਰਦੇ ਆ ਤੇ ਚਾਰ ਫੈਕਟਰੀਆਂ ਲੱਗ ਰਹੀਆਂ ਨੇ ਜਿਹੜੀਆਂ, ਜਿਨ੍ਹਾਂ ਦੇ ਵਿੱਚ ਪਿੰਡਾਂ 'ਚ ਫੈਕਟਰੀਆਂ ਲੱਗਣੀਆਂ ਬੰਦ ਕੀਤੀਆਂ ਹੋਈਆਂ ਬਾਇਓਗੈਸ ਦੀਆਂ। ਕੰਗਰਾਲੀ ਰਾਜਪੂਤਾਂ 'ਚ ਪਹਿਲਾਂ ਚੱਲ ਰਹੀ ਹੈ, ਮੁਸ਼ਕਾਬਾਦ ਫੈਕਟਰੀ ਲੱਗ ਰਹੀ ਹੈ, ਖਾੜੇ ਹੈ, ਇੱਥੇ ਭੂੰਦੜੀ ਹੈ, ਇਹ ਚਾਰ ਫੈਕਟਰੀਆਂ। ਇੱਥੇ ਲੋਕ ਸੌ ਸੌ ਮੀਟਰ ਦੀ ਦੂਰੀ ਦੇ ਉੱਤੇ ਸਕੂਲ ਹੈ, ਵਸੋਂ ਪਿੰਡ ਦੀ ਬਿਲਕੁਲ ਨੇੜੇ ਹੈ, ਤੇ ਚਾਰੇ ਫੈਕਟਰੀਆਂ ਦੇ ਨੇੜੇ ਕੋਈ ਨਾ ਕੋਈ ਪਾਣੀ ਦਾ ਸਰੋਤ ਜਾ ਰਿਹਾ, ਤਾਂਹੀਓ ਲੱਗ ਰਹੀਆਂ ਨੇ ਉੱਥੇ ਫੈਕਟਰੀਆਂ, ਤਾਂ ਕਿ ਉਹ ਸਾਰਾ ਫੇਰ ਉਹਦੇ ਵਿੱਚ ਸਿੱਟਿਆ ਜਾ ਸਕੇ। ਇਹ ਜਿਹੜੀ ਸਮੱਸਿਆ ਹੈ, ਇਹਦੀ ਜੜ ਹੀ ਸਰਕਾਰਾਂ ਵਿੱਚ ਪਈ ਹੈ। ਸਰਕਾਰਾਂ ਨੇ ਆਪਦੇ ਮੁਨਾਫਿਆਂ ਦੀ ਖਾਤਰ ਇਹਨਾਂ ਨੂੰ ਖੁੱਲ੍ਹਾ ਹੱਥ ਦਿੱਤਾ ਹੋਇਆ ਹੈ। ਆਮ ਲੋਕਾਂ ਨੂੰ ਛੋਟੇ ਤੋਂ ਛੋਟਾ ਕਾਨੂੰਨ ਭੰਗ ਕਰਨ ਤੇ ਉਹਨਾਂ ਨੂੰ ਸਜ਼ਾਵਾਂ ਹੋ ਜਾਂਦੀਆਂ ਨੇ, ਪਰ ਇਹ ਫੈਕਟਰੀ ਮਾਲਕ ਨੇ ਜਿਹੜੇ ਇਹ ਕਰਜ਼ੇ ਵੀ ਲੈ ਕੇ ਨਹੀਂ ਮੋੜਦੇ। ਇਹਨਾਂ ਵਿੱਚੋਂ ਇਹ ਇਹਨਾਂ ਦੇ ਫੈਕਟਰੀਆਂ ਦੇ ਅੰਦਰ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਕਿੰਨੀਆਂ ਮਾੜੀਆਂ ਹਾਲਤਾਂ 'ਚ ਲੋਕਾਂ ਨੂੰ ਕੰਮ ਕਰਨਾ ਪੈਂਦਾ ਹੈ, ਤੇ ਉੱਤੋਂ ਦੀ ਇਹ ਜਿਹੜੀਆਂ ਵੀ ਟਰੀਟਮੈਂਟ ਕਰਕੇ ਬਾਹਰ ਜਿਹੜਾ ਪ੍ਰਦੂਸ਼ਣ ਕਰ ਰਹੇ ਨੇ, ਉਹਦੇ ਉੱਤੇ ਇਹਨਾਂ ਉੱਤੇ ਕੋਈ ਕਾਰਵਾਈਆਂ ਨਹੀਂ ਹੋ ਰਹੀਆਂ। ਇਸ ਕਰਕੇ ਸਰਕਾਰ ਇਹਦੇ ਵਿੱਚ ਬਰਾਬਰ ਦੀ ਭਾਗੀਦਾਰ ਹੈ। ਸਾਰੀਆਂ ਹੀ ਸਰਕਾਰਾਂ ਨੇ ਇਹ ਸਾਰਾ ਕੁਝ ਕੀਤਾ ਹੈ। ਜਿਹੜੀ ਆਉਂਦੀ ਹੈ ਸੱਤਾ ਦੇ ਵਿੱਚ, ਉਹ ਸਾਰੇ ਇਹਨਾਂ ਤੋਂ ਪੈਸੇ ਖਾ ਕੇ, ਇਸ ਕਰਕੇ ਬੋਲਦੇ ਹੀ ਨਹੀਂ ਇਸ ਮਸਲੇ ਦੇ।
ਅੱਜ ਦਾ ਪ੍ਰਦਰਸ਼ਨ ਹੋਇਆ ਹੈ, ਫੈਸਲੇ ਉਲੀਕੇ ਗਏ ਨੇ, ਪੰਦਰਾਂ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਹੈ। ਕੀ ਲੱਗਦਾ, ਉਮੀਦ ਹੈ ਕੋਈ ਮਸਲੇ ਦਾ ਹੱਲ ਨਿਕਲ ਸਕਦਾ ਹੈ?
ਦੇਖੋ ਜੀ, ਜੇ ਲੋਕ ਇਕੱਠੇ ਨੇ ਤਾਂ ਮਸਲੇ ਦੇ ਹੱਲ ਲੋਕਾਂ ਨੇ ਕਰਾਏ ਨੇ। ਮੱਤੇਵਾੜੇ ਵਾਲਾ ਜੰਗਲ ਲੋਕਾਂ ਨੇ ਬਚਾਇਆ ਹੈ, ਜੀਰੇ ਵਾਲੀ ਫੈਕਟਰੀ, ਕਿਸਾਨ ਅੰਦੋਲਨ ਅਸੀਂ ਦੇਖਿਆ, ਲੋਕਾਂ ਨੇ ਪਿਛਲੇ ਕੁਝ ਕੁ ਸਾਲਾਂ ਦੇ ਵਿੱਚ ਲੋਕਾਂ ਦੇ ਸੰਘਰਸ਼ਾਂ ਨੇ ਵੱਡੇ ਵੱਡੇ ਆਪਦੇ ਹੱਕ ਹਾਸਲ ਕੀਤੇ ਹੋਏ ਨੇ। ਇਸ ਕਰਕੇ ਇਹ ਵੀ ਮਸਲੇ ਦਾ ਹੱਲ ਹੋ ਸਕਦਾ ਹੈ। ਜੇ ਲੋਕ ਇਕੱਠੇ ਨੇ, ਜਥੇਬੰਦਕ ਹੋ ਕੇ ਜੇ ਚੱਲਦੇ ਨੇ, ਤਾਂ ਜ਼ਰੂਰ ਅਸੀਂ ਸਰਕਾਰਾਂ ਜਿਹੜੀਆਂ ਨੇ ਉਹਨਾਂ ਤੋਂ ਆਪਣੀਆਂ ਸ਼ਰਤਾਂ ਦੇ ਉੱਤੇ ਆਹ ਮਸਲੇ ਦਾ ਹੱਲ ਕਰਾ ਸਕਦੇ ਆ।
ਅੱਜ ਦੇ ਮਾਰਚ ਤੋਂ ਵੱਡੀ ਉਮੀਦ ਕੀਤੀ ਜਾ ਰਹੀ ਹੈ। ਦੇਖਣਾ ਹੋਵੇਗਾ ਭਵਿੱਖ ਦੇ ਵਿੱਚ ਕਿਸ ਤਰੀਕੇ ਦੇ ਨਾਲ ਤਮਾਮ ਚੁਣੌਤੀਆਂ ਦਾ ਹੱਲ ਹੋਵੇਗਾ। ਧੰਨਵਾਦ।